ਮਾਂ ਮੇਰੀ ਘਣਸਾਵਾਂ ਬੂਟਾ, ਯਾਰੋ ਰੱਬ ਦਾ ਦੂਜਾ ਨਾਂ। ਬਾਝੋਂ ਇਸ ਦੇ ਕੋਈ ਨਾ ਪੁੱਛੇ, ਹੱਥੋਂ ਟੁਕੜੇ ਖੋਹ ਲੈਂਦੇ ਨੇ ਕਾਂ। ਮਾਂ ਮੇਰੀ ਘਣਸਾਵਾਂ ਬੂਟਾ, ਯਾਰੋ ਰੱਬ ਦਾ ਦੂਜਾ ਨਾਂ। ਮਾਸੀ, ਮਾਮੀ, ਤਾਈ, ਚਾਚੀ, ਭੂਆ ਲੈ ਨਾ ਸਕੀਆਂ ਇਸ ਦੀ ਥਾਂ। ਮਾਂ ਮੇਰੀ ਘਣਸਾਵਾਂ ਬੂਟਾ, ਯਾਰੋ ਰੱਬ ਦਾ ਦੂਜਾ ਨਾਂ। ਸੁੱਕੇ ਪਾਵੇ ਗਿੱਲੇ ਸੋਵੇ, ਰੋਵਾਂ ਝੱਟ ਲੈ ਤੁਰੇ, ਦੇਖੇ ਧੁੱਪ ਨਾ ਛਾਂ। ਮਾਂ ਮੇਰੀ ਘਣਸਾਵਾਂ ਬੂਟਾ, ਯਾਰੋ ਰੱਬ ਦਾ ਦੂਜਾ ਨਾਂ। ਖੁਸ਼ੀਆਂ ਦੇ ਵਿੱਚ ਖੀਵੀ ਹੋਵੇ, ਫੜ ਉਂਗਲੀ ਜਦ ਤੁਰਦਾ ਸਾਂ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ। ਦੇ ਅਸੀਸਾਂ ਗੁਨਾਹ ਹਰ ਲਵੇ, ਜਦ ਨਿਵ ਕੇ ਮੱਥਾ ਟੇਕਣ ਜਾਂ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ। ਮਾਂ ਦੀ ਮਮਤਾ ਦਵੇ ਹੁਲਾਰੇ, ਜਦ ਵੀ ਰੁੱਸੀ ਨੂੰ ਮਨਾਵਾਂ ਤਾਂ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ। ਬਾਬੇ ਧਰਤ ਦਾ ਦਿੱਤਾ ਦਰਜਾ, ਗੋਦ ਚ ਵਸਦੇ ਪਿੰਡ ਜਹਾਂ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ। ਜੇ ਨਮਾਜ਼ਾਂ ਤੇ ਗੁਰਧਾਮ ਦੇਖਣੇ, ਕਰ ਸੇਵਾ ਮਿਲੇਗੀ ਠੰਡੀ ਥਾਂ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ। ਲੋੜ ਪਈ ਪੁੱਤਰਾਂ ਦੇ ਹਾਰ ਪਰੋਏ, ਪੀਸਣ ਪੀਸੇ ਰਤਾ ਵੀ ਡੋਲੇ ਨਾ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ। ਕਰ ਲੋ ਸੇਵਾ ਮਾਂ ਦੀ ਰੱਜ ਕੇ, ਚੌਹਾਨ ਕਹੇ ਮੁੜ ਕੇ ਮਿਲਣੀ ਨਾ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ। ਮਾਂ ਮੇਰੀ ਘਣਸਾਵਾਂ ਬੂਟਾ, ਰੱਬ ਦਾ ਦੂਜਾ ਨਾਂ।